ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜਾ ਕੇ ਪਰਮਾਤਮਾ ਦਾ ਅਸ਼ੀਰਵਾਦ ਲੈ ਕੇ ਆਪਣੇ ਨਾਮਜ਼ਦਗੀ ਕਾਗਜ਼ ਭਰੇ। ਇਸ ਮੌਕੇ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਜਲਦ ਹੀ ਸੰਗਰੂਰ ਵਿਖੇ ਅਰਵਿੰਦ ਕੇਜਰੀਵਾਲ ਦੀ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਸ਼ਾਮਲ ਹੋਣਗੇ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਪਿਛਲੀਆਂ ਦੋ ਇਲੈਕਸ਼ਨਾਂ ਵਿੱਚ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ, ਇਸ ਵਾਰ ਵੀ ਲੋਕ ਉਹਨਾਂ ਦਾ ਸਾਥ ਦੇਣਗੇ ਅਤੇ ਇਮਾਨਦਾਰੀ ਨਾਲ ਉਹਨਾਂ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਤੇ ਮੋਹਰ ਲਾਉਣਗੇ।
ਦੇਖੋ ਜੀ, ਪਰਮਾਤਮਾ ਦਾ ਓਟ ਆਸਰਾ ਲੈ ਕੇ ਅੱਜ ਅਸੀਂ ਜਿਹੜੀ ਆਪਣੇ ਪੱਤਰ ਹੈ ਜਿਹੜੀ ਉਹ ਭਰਨ ਜਾ ਰਹੇ ਹਾਂ ਤੇ ਸਾਡੇ ਸਾਰੇ ਐਮਐਲਏ ਸਾਹਿਬਾਨ ਇਸ ਪੂਰੀ ਸੰਗਰੂਰ ਲੋਕ ਸਭਾ ਦੇ ਉਹ ਨਾਲ ਨੇ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਪਹਿਲਾਂ ਵੀ ਪਰਮਾਤਮਾ ਦੀ ਮਿਹਰ ਨਾਲ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਬਹੁਮਤ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਮਿਲੀ ਹੈ। ਤੇ ਉਸ ਤੋਂ ਬਾਅਦ ਅਸੀਂ ਹਮੇਸ਼ਾ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕੀਤੀ ਹੈ ਇਮਾਨਦਾਰੀ ਨਾਲ ਕਿ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਤੇ ਅੱਜ ਵੀ ਇਹੀ ਅਰਦਾਸ ਕੀਤੀ ਹੈ ਕਿ ਹਮੇਸ਼ਾ ਇਮਾਨਦਾਰੀ ਨਾਲ ਲੋਕਾਂ ਦੀ ਜਿਹੜੀ ਸੇਵਾ ਕਰ ਸਕੀਏ ਤੇ ਜੋ ਲੋਕਾਂ ਦੀਆਂ ਉਮੀਦਾਂ ਨੇ ਅਸੀਂ ਉਹਨਾਂ ਤੇ ਜਿਹੜਾ ਖਰੇ ਆ ਉਤਰ ਸਕੀਏ। ਸੋ ਮੈਨੂੰ ਉਮੀਦ ਹੈ ਕਿ ਜਿਵੇਂ ਦਾ ਮਾਹੌਲ ਬਣਿਆ ਹੋਇਆ, ਪ੍ਰਮਾਤਮਾ ਮਿਹਰ ਕਰੂਗਾ ਤੇ ਸੰਗਰੂਰ ਦੇ ਲੋਕ ਸਾਥ ਦੇਣਗੇ ਤੇ ਸੰਗਰੂਰ ਤੋਂ ਵੱਡੀ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਦਰਜ ਹੈ ਉਹ ਕਰੂਗੀ। ਦੇਖੋ, ਕਿਉਂਕਿ ਕੰਪੇਨ ਜਿਹੜੀ ਹੈ ਬਹੁਤ ਭਖੀ ਹੋਈ ਹੈ, ਸਾਰੇ ਪਾਸੇ ਸਾਡੇ ਜਿਹੜੇ ਵਰਕਰ ਨੇ ਪਿੰਡਾਂ ਦੇ ਵਿੱਚ ਲੱਗੇ ਜਿਹੜੇ ਆ ਉਹ ਹੋਏ ਨੇਗੇ ਤੇ ਮੈਂ ਬਰਨਾਲੇ ਵੀ ਜਿਹੜੇ ਫਾਈਲ ਜਿਹੜੇ ਨੋਮੀਨੇਸ਼ਨ ਕੀਤੇ ਸੀ ਪਿਛਲੀ ਵਾਰ ਸਿੰਪਲ ਤਰੀਕੇ ਨਾਲ ਹੀ ਕੀਤੇ ਸੀ, ਕਿਉਂਕਿ ਸਾਡਾ ਤਾਂ ਰੋਜ਼ ਹੀ ਜਿਹੜਾ ਰੋਡ ਸ਼ੋਅ ਹੈ ਉਹ ਹੁੰਦੇ ਆ, ਰੋਜ਼ ਹੀ ਜਿਹੜੀਆਂ ਰੈਲੀਆਂ ਨੇ ਉਹ ਹੁੰਦੀਆਂ ਨੇ। ਤੇ ਬਾਕੀ ਕਿਉਂਕਿ ਜਿਹੜਾ ਵੱਡਾ ਕਾਰਨ ਇਹ ਵੀ ਹੈ ਕਿਉਂਕਿ ਜਿਹੜਾ ਇਹ ਸਾਡਾ ਸਾਹਿਤ ਦਾ ਮੱਕਾ ਕਿਹਾ ਜਾਂਦਾ ਸੰਗਰੂਰ ਤੇ ਜਿਹੜਾ ਬਰਨਾਲਾ ਜਿਹੜਾ ਉਹ ਇਲਾਕਾ ਹੈਗਾ, ਤੇ ਬਾਕੀ ਇੱਕ ਸਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੀ, ਕਿਉਂਕਿ ਉਹਨਾਂ ਨੇ ਜਿਹੜੇ ਕਹਿ ਲਓ ਵੀ ਲਾਸਟ ਪ੍ਰੋਗਰਾਮ ਵੀ ਜਿਹੜਾ ਉਹਨਾਂ ਦਾ ਸੀਗਾ ਉਹ ਮੇਰੇ ਬਰਨਾਲੇ ਜ਼ਿਲ੍ਹੇ 'ਚ ਜਿਹੜਾ ਉਹ ਕੀਤਾ ਗਿਆ ਸੀਗਾ। ਸੋ ਉਹਦੇ ਕਰਕੇ ਵੀ ਅਸੀਂ ਜਿਹੜਾ ਇੱਕ ਸਾਦਗੀ ਤਰੀਕੇ ਨਾਲ ਜਿਹੜੇ ਪੱਤਰ ਨੇ ਜਿਹੜੇ ਉਹ ਭਰੇ ਜਾਣਗੇ। ਤੇ ਬਾਕੀ ਤੁਸੀਂ ਰੋਜ਼ ਦੇਖਦੇ ਹੋ ਕਿ ਨਹੀਂ ਸਿਆਸੀ ਪਾਰਟੀਆਂ ਦੇ ਰੋਡ ਸ਼ੋਅ ਲਾਸਟ ਦੋ ਦਿਨਾਂ 'ਚ ਹੁੰਦੇ ਆ, ਅਸੀਂ ਰੋਡ ਸ਼ੋਅ ਨਹੀਂ ਮੀਟਿੰਗਾਂ ਕਰਨ ਲਈ ਜਾਂਦੇ ਹਾਂ, ਬਟ ਉੱਥੇ ਸੈਂਕੜਿਆਂ ਦੀ ਤਾਦਾਦ 'ਚ ਮੋਟਰਸਾਈਕਲ, ਗੱਡੀਆਂ, ਟਰੈਕਟਰ ਜਿਹੜੇ ਆ ਉਹ ਆ ਜਾਂਦੇ ਆ। ਜਿਵੇਂ ਦੋ ਹਜ਼ਾਰ ਚੌਦਾਂ 'ਚ ਮਾਹੌਲ ਬਣਿਆ ਸੀ, ਬਿਲਕੁਲ ਉੱਦਾਂ ਦਾ ਮਾਹੌਲ ਆ ਸੰਗਰੂਰ ਲੋਕ ਸਭਾ 'ਚ ਜਿਹੜਾ ਬਣ ਚੁੱਕਿਆ। ਪਰਸੈਂਟ ਆਉਣਗੇ ਜੀ, ਅ, ਬੜੀ ਜਲਦੀ ਸੰਗਰੂਰ ਲੋਕ ਸਭਾ 'ਚ ਅਰਵਿੰਦ ਕੇਜਰੀਵਾਲ ਜੀ ਜਿਹੜਾ ਆ ਰਹੇ ਆ ਤੇ ਲੋਕ ਬੜਾ ਬੇਸਬਰੀ ਨਾਲ ਪੰਜਾਬ ਦੇ ਸੰਗਰੂਰ ਦੇ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਅਰਵਿੰਦ ਕੇਜਰੀਵਾਲ ਜੀ ਆਉਣਗੇ ਤੇ ਉਹਨਾਂ ਨੂੰ ਸੰਬੋਧਨ ਆ ਜਿਹੜਾ ਉਹ ਕਰਨਗੇ। ਤੇ ਤੁਸੀਂ ਦੇਖਿਓ ਕਿ ਮਾਹੌਲ ਤਾਂ ਅੱਜ ਦੀ ਘੜੀ ਵੀ ਆਮ ਆਦਮੀ ਪਾਰਟੀ ਦੇ ਪੱਖ 'ਚ ਜਿਹੜੀ ਹਨੇਰੀ ਹੈ ਉਹ ਚੱਲ ਰਹੀ ਹੈ, ਬਟ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਥੇ ਆ ਕੇ ਰੋਡ ਸ਼ੋਅ ਕੀਤਾ, ਰੈਲੀਆਂ ਕੀਤੀਆਂ, ਪੰਜਾਬ 'ਚ ਬਿਲਕੁਲ ਸਫਾਇਆ ਜਿਹੜਾ ਸਾਰੀਆਂ ਸਿਆਸੀ ਪਾਰਟੀਆਂ ਦਾ ਹੋ ਜਾਣਾ। ਜੀ ਦੇਖੋ, ਚਲੋ ਨੋਮੀਨੇਸ਼ਨ ਤਾਂ ਸਾਰੇ ਪਾਰਟੀਆਂ ਨੇ ਜਿਹੜੇ ਫਾਈਲ ਆ ਉਹ ਕਰਨੇ ਆ। ਸਾਡੀ ਤਾਂ ਦੇਖੋ ਧਰਮ ਨਿਰਪੱਖ ਪਾਰਟੀ ਹੈ, ਭਗਤ ਸਿੰਘ ਦੀ, ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ, ਡਿਵੈਲਪਮੈਂਟ ਦੀ ਗੱਲ ਕਰਨ ਵਾਲੀ, ਲੋਕਾਂ ਦੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਣ ਵਾਲੀ, ਸਿਹਤ ਸਹੂਲਤਾਂ ਦੇਣ ਵਾਲੀ ਤੇ ਇਮਾਨਦਾਰੀ ਨਾਲ ਕੰਮ ਕਰਨ ਵਾਲੀ ਸਾਡੀ ਪਾਰਟੀ ਹੈ ਤੇ ਉਹਦੇ ਤੇ ਹੀ ਅਸੀਂ ਮਾਡਲ ਤੇ ਜਿਹੜਾ ਕੰਮ ਹੈ ਉਹ ਕਰ ਰਹੇ ਹਾਂ। ਹਰੇਕ ਪਾਰਟੀ ਨੇ ਆਪਦਾ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਜਾਣਾ, ਪਰ ਸਾਨੂੰ ਉਮੀਦ ਹੈ ਕਿ ਸਾਡੇ ਦੋ ਸਾਲ ਦੇ ਕੰਮਾਂ ਦੇ ਜਿਹੜੇ ਪੰਜਾਬ ਦੇ ਲੋਕ ਹੈ ਜਿਹੜੇ ਉਹ ਮੋਹਰ ਹੈ ਉਹ ਲਾਉਣਗੇ।